ਠੀਕ ਆ, ਅਸੀਂ ਬਹੁਤ ਧੰਨਵਾਦ ਕਰਦੇ ਹਾਂ ਪੁਲਿਸ ਪ੍ਰਸ਼ਾਸਨ ਦਾ, ਜਿਨ੍ਹਾਂ ਨੇ ਹਰ ਟਾਈਮ ਦਿਨ ਰਾਤ ਕਰਕੇ ਸਾਡੀ ਮਦਦ ਕੀਤੀ ਆ ਵੀ ਸਾਡੇ ਨਾਲ ਚੱਲੇ ਰਹੇ, ਜੇ ਕਿਸੇ ਚੀਜ਼ ਤੋਂ ਕਮੀ ਨਹੀਂ ਆਉਣ ਦਿੱਤੀ। ਪੈਸੇ ਧੇਲੇ ਤੋਂ ਵੀ ਸਾਡੀ ਬਹੁਤ ਮਦਦ ਕੀਤੀ ਆ। ਸਾਡਾ ਫੋਨ ਬੰਦ ਸੀ, ਉਹ ਵੀ ਇਹਨਾਂ ਨੇ ਚਾਲੂ ਕਰਵਾ ਕੇ ਦਿੱਤਾ ਵੀ ਤੁਸੀਂ ਵੀ ਕੋਸ਼ਿਸ਼ ਕਰੋ ਤੇ ਅਸੀਂ ਵੀ ਕਰ ਰਹੇ ਹਾਂ ਕੋਸ਼ਿਸ਼, ਚਲੋ ਕਿਤੇ ਨਾ ਕਿਤੇ ਬੱਚਾ ਮਿਲ ਜਾਏ। ਬਹੁਤ ਇਹਨਾਂ ਨੇ ਮਿਹਨਤ ਕੀਤੀ, ਸਾਰੇ ਕੈਮਰੇ ਕੂਮਰੇ ਚੈੱਕ ਕਰਤੇ, ਜਿੱਦਾਂ ਦੀ ਇਨਫੋਰਮੇਸ਼ਨ ਇਹਨਾਂ ਨੂੰ ਮਿਲਦੀ ਰਹੀ, ਉਹ ਮਤਲਬ ਵੀ ਉਹਨਾਂ ਨੇ ਪੂਰੀ ਕਾਰਵਾਈ ਕਰਕੇ ਸਾਡਾ ਬੱਚਾ ਬਰਾਮਦ ਕਰਕੇ ਸਾਨੂੰ ਸਾਡੇ ਹਵਾਲੇ ਕਰ ਦਿੱਤਾ। ਅਸੀਂ SHO Baljit Kaur ਦਾ ਤੇ DSP ਦਾ ਕੁਲਵੰਤ ਸਿੰਘ ਦਾ ਧੰਨਵਾਦ ਕਰਦੇ ਹਾਂ, ਸਾਰੇ ਪੁਲਿਸ ਮੁਲਾਜ਼ਮ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਦੇ ਸਹਿਯੋਗ ਦੇ ਨਾਲ ਸਾਡਾ ਬੱਚਾ ਸਾਨੂੰ ਮਿਲ ਗਿਆ ਹੈ ਸਹੀ ਸਲਾਮਤ। ਉਹਨਾਂ ਦਾ ਬਹੁਤ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਵੀਡੀਓ ਸ਼ੇਅਰ ਕੀਤੀ ਹੈ ਤੇ ਮੁਲਾਜ਼ਮਾਂ ਨੂੰ ਵੀ ਇਸ ਗੱਲ ਦੀ ਇਨਫੋਰਮੇਸ਼ਨ ਹੋਈ ਜਾਂ ਉਹਨਾਂ ਨੇ ਵੀਡੀਓ ਦੇਖੀ ਹੈ ਤੇ ਬੱਚਾ ਫੋਨ ਆਇਆ ਤੇ ਉਹਨਾਂ ਨੇ ਬੱਚਾ ਬਰਾਮਦ ਕਰਕੇ ਸਾਨੂੰ ਦਿੱਤਾ।
ਹਾਂਜੀ, ਬੱਚਾ ਅੱਜ ਬਹੁਤ ਦਿਨ ਬਾਅਦ ਆਇਆ ਹੈ। ਮੈਂ ਬਹੁਤ ਖੁਸ਼ ਹਾਂ, ਮੇਰੀ ਖੁਸ਼ੀ ਦੇ ਆਂਸੂ। ਮੈਂ ਪੁਲਿਸ ਪ੍ਰਸ਼ਾਸਨ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਆਪਣੀ ਮਿਹਨਤ, ਆਪਣੀ ਮੁਸ਼ੱਕਤ ਦੇ ਨਾਲ ਸਾਡਾ ਬੱਚਾ ਬਰਾਮਦ ਕੀਤਾ। ਮੈਡਮ SHO ਦਾ, DSP ਜੀ ਦਾ, ਮੈਂ ਸਾਰਿਆਂ ਦਾ ਬਹੁਤ ਬਹੁਤ ਦਿਲ ਤੋਂ ਸ਼ੁਕਰਗੁਜ਼ਾਰ ਹਾਂ, ਧੰਨਵਾਦ ਕਰਦੀ ਹਾਂ। ਇਹਨਾਂ ਨੇ ਸਾਡਾ ਬੱਚਾ ਬਰਾਮਦ ਕੀਤਾ ਰਾਜੀ ਖੁਸ਼ੀ। ਔਰ ਮੇਰੇ ਮਨ 'ਚ ਬਹੁਤ ਬਹੁਤ ਖਿਆਲ ਆ ਰਹੇ ਸੀ, ਲੇਕਿਨ ਅੱਜ ਮੈਨੂੰ ਬੱਚੇ ਨੂੰ ਦੇਖ ਕੇ ਬਹੁਤ ਖੁਸ਼ ਹਾਂ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਧੰਨਵਾਦ ਪੁਲਿਸ ਪ੍ਰਸ਼ਾਸਨ ਦਾ।
ਬਹੁਤ ਸਾਰੇ ਲੋਕਾਂ ਨੇ ਤੁਹਾਡੇ ਇਸ ਵੀਡੀਓ ਨੂੰ ਸ਼ੇਅਰ ਕੀਤਾ, ਪੋਸਟਾਂ ਸ਼ੇਅਰ ਕੀਤੀ।
ਹਾਂਜੀ, ਮੈਂ ਲੋਕਾਂ ਦਾ ਵੀ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਵੀਡੀਓ ਸ਼ੇਅਰ ਕੀਤੀ, ਪੋਸਟ ਨੂੰ ਦੇਖਿਆ, ਜਿਨ੍ਹਾਂ ਨੇ ਪੜ੍ਹਿਆ, ਸਾਡਾ ਬੱਚਾ ਸਹੀ ਸਲਾਮਤ ਪਹੁੰਚਾਇਆ। ਮੈਂ ਬਹੁਤ
ਭੈਣ, ਬੱਚਾ ਘਰ ਆਇਆ, ਹੁਣ ਜਿਹੜੀ ਦਿਲ ਦੀ ਖੁਸ਼ੀ ਉਹ ਕਿਸ ਤਰ੍ਹਾਂ ਹੈ?
ਬੱਚਾ ਘਰ ਆਇਆ, ਹੁਣ ਇਹ ਦਿਲ ਦੀ ਮੈਂ ਬਹੁਤ ਬਹੁਤ ਜ਼ਿਆਦਾ ਖੁਸ਼ ਹਾਂ, ਬਹੁਤ ਜ਼ਿਆਦਾ ਖੁਸ਼, ਮੈਂ ਬਿਆਨ ਨਹੀਂ ਕਰ ਸਕਦੀ।
ਭੈਣ, ਜਿਸ ਤਰ੍ਹਾਂ ਕਿ ਬੱਚਾ ਜਦੋਂ ਪਤਾ ਲੱਗਾ ਕਿ ਬੱਚਾ ਜਿਹੜਾ ਮਿਲ ਗਿਆ, ਉਦੋਂ ਕਿਸ ਤਰ੍ਹਾਂ ਦੀ ਖੁਸ਼ੀ?
ਜਦੋਂ ਬੱਚਾ ਮਿਲ ਗਿਆ, ਮੇਰੇ ਕਦਮ ਜਿਹੜੇ ਰੁਕ ਨਹੀਂ ਰਹੇ ਸੀ, ਬਸ ਇਦਾਂ ਹੋ ਰਿਹਾ ਸੀ ਕਿ ਮੈਂ ਭੱਜ ਕੇ ਆਪਣੇ ਬੱਚੇ ਕੋਲ ਚਲੀ ਜਾਵਾਂ ਔਰ ਗਲ ਨਾਲ ਲਗਾ ਲਾਂ ਆਪਣੇ ਬੱਚੇ ਨੂੰ।
ਤੇ ਹੁਣ ਜਿਸ ਤਰ੍ਹਾਂ ਕਿ ਤੁਸੀਂ ਬੱਚਾ ਲੈ ਕੇ ਆ ਗਏ ਹੋ, ਹੁਣ ਜਿਹੜਾ ਆ ਪ੍ਰਸ਼ਾਸਨ ਤੇ ਮੀਡੀਆ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਪ੍ਰਸ਼ਾਸਨ ਬਾਰੇ ਇਹੀ ਕਹਿਣਾ ਚਾਹਾਂਗੀ, ਇਹਨਾਂ ਦਾ ਬਹੁਤ ਧੰਨਵਾਦ ਹੈ, ਬਹੁਤ ਜ਼ਿਆਦਾ ਮੀਡੀਆ ਨਾਲ ਦਾ ਵੀ, ਸਾਰਿਆਂ ਦਾ ਧੰਨਵਾਦ ਕਰਦੀ ਹਾਂ।
ਪਹਿਲੀ ਗੱਲ ਸਾਨੂੰ ਬਹੁਤ ਖੁਸ਼ੀ ਹੋਈ, ਸਾਨੂੰ ਬੱਚਾ ਬਰਾਮਦ ਹੋਇਆ। ਬਾਕੀ ਮੀਡੀਆ ਦੇ ਜ਼ਰੀਏ ਸਾਡੇ ਪੁਲਿਸ ਅਫਸਰਾਂ, ਸੀਨੀਅਰ ਅਫਸਰਾਂ ਬਹੁਤ ਮਿਹਨਤ ਕੀਤੀ ਹੈ। ਮਿਹਨਤ ਸਾਰੇ ਮੀਡੀਆ ਦੇ ਜ਼ਰੀਏ ਸਾਡੇ ਬੱਚੇ ਤਾਈਂ ਪਹੁੰਚ ਪਾਏ ਤਾਂ ਬੱਚਿਆਂ ਨੂੰ ਉਹਨਾਂ ਦੇ ਮਾਪਿਆਂ ਸਹੀ ਸਲਾਮਤ ਨਾਲ ਘਰ ਪਹੁੰਚਾ ਦਿੱਤਾ।
ਸਰ, ਇੱਕ ਬੜੀ ਵੱਡੀ ਉਪਲਬਧੀ ਹੈ ਪੁਲਿਸ ਵਾਸਤੇ ਵੀ, ਇਸ ਚੀਜ਼ ਨੂੰ ਕਿਵੇਂ ਬਿਆਨ ਕਰੋਗੇ?
ਬਿਲਕੁਲ ਜੀ, ਉਪਲਬਧੀ ਤਾਂ ਹੈ। ਤੇ ਇਸ ਤਰ੍ਹਾਂ ਬੱਚੇ ਨੂੰ ਬਿਨਾਂ ਦੱਸਿਆ ਬੱਚੇ ਚਲ ਗਿਆ ਸੀ ਘਰੋਂ, ਤੇ ਕਿੱਥੇ ਚੱਲ ਗਿਆ ਕਿਸੇ ਨੂੰ ਕੋਈ ਪਤਾ ਨਹੀਂ ਸੀ। ਉਪਲਬਧੀ ਤਾਂ ਜੋ ਸਾਰਿਆਂ ਦੇ ਸਹਿਯੋਗ ਦੇ ਨਾਲ, ਮੀਡੀਆ ਦੇ ਜ਼ਰੀਏ, ਮਾਪਿਆਂ ਦੇ ਜ਼ਰੀਏ, ਸਾਰੇ ਅਫਸਰਾਂ ਦੇ, ਪੁਲਿਸ ਅਫਸਰਾਂ ਦੇ ਜ਼ਰੀਏ, ਸਾਡੇ ਪੁਲਿਸ ਮੁਲਾਜ਼ਮਾਂ ਮਿਹਨਤ ਕਰਕੇ ਕਿਸ ਨਾ ਕਿਸ ਤਰ੍ਹਾਂ ਆਪਾਂ ਉਸ ਮੰਜ਼ਿਲ ਤੱਕ ਜਿਹੜੇ ਪਹੁੰਚ ਗਏ ਹਾਂ।
ਸਰ, ਬਹੁਤ ਸਾਰੇ ਲੋਕੀ ਕਹਿੰਦੇ ਪੁਲਿਸ ਨਿਕੰਮੀ ਹੈ, ਕੁਝ ਕਰਦੀ ਨਹੀਂ, ਪਰ ਅੱਜ ਜਿਹੜਾ ਆ ਇੱਕ ਬੜੀ ਤਗੜੀ ਜਿਹੜੀ ਕਾਰਵਾਈ ਕਰਕੇ ਬੱਚੇ ਨੂੰ ਮਾਪਿਆਂ ਤੱਕ ਪਹੁੰਚਾਉਣਾ, ਇੱਥੇ ਤੁਸੀਂ ਕੀ ਕਹਿਣਾ ਚਾਹੋਗੇ ਉਹਨਾਂ ਲੋਕਾਂ ਨੂੰ?
ਦੇਖੋ ਜੀ, ਇਹ ਤਾਂ ਸਾਰੇ ਸਾਹਮਣੇ ਆ ਜੀ। ਹੁਣ ਪਰਿਵਾਰ ਦੇ ਵੀ ਜੋ ਤੁਹਾਨੂੰ ਬਿਆਨ ਦਿੱਤੇ ਆ ਤੇ ਪਬਲਿਕ ਦੇ ਸਾਹਮਣੇ ਆ ਜੀ। ਪੁਲਿਸ ਨੇ ਦਿਨ ਰਾਤ ਆਪਣਾ ਜਿਹੜਾ ਫਰਜ਼ ਨਿਭਾਇਆ, ਆਪਣੀ ਡਿਊਟੀ ਦਾ ਉਹ ਫਰਜ਼ ਨਿਭਾਇਆ ਜੀ ਆਪਣਾ। ਸਾਡਾ ਜਿਹੜਾ ਫਰਜ਼ ਹੈ, ਆਪਣਾ ਫਰਜ਼ ਅਦਾ ਕੀਤਾ ਜੀ।
ਸਰ, ਜਿਹੜੇ ਲੋਕ ਤੁਹਾਡਾ ਇਸ ਟਾਈਮ ਵਿਊ ਸੁਣਦੇ ਪਏ ਆ, ਛੋਟੇ ਬੱਚੇ ਆ, ਉਹਨਾਂ ਨੂੰ ਬੱਚਿਆਂ ਦੇ ਲਈ ਪ੍ਰੋਵੀਜ਼ਨ ਜਾਂ ਬੱਚਿਆਂ ਦਾ ਖਿਆਲ ਰੱਖਣ ਵਾਸਤੇ ਤੁਸੀਂ ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਅਸੀਂ ਇਹ ਗੱਲ ਜ਼ਰੂਰ ਕਹਾਂਗੇ, ਜੇ ਕੋਈ ਵੀ ਬੱਚਾ ਵਾ, ਪੇਰੈਂਟਸ ਨੂੰ ਵੀ ਬੱਚਿਆਂ ਦਾ ਖਿਆਲ ਰੱਖਣਾ ਚਾਹੀਦਾ, ਸਾਡਾ ਬੱਚਾ ਕਿੱਧਰ ਆ ਰਿਹਾ, ਕਿੱਧਰ ਜਾ ਰਿਹਾ। ਤੇ ਬੱਚਿਆਂ ਨੂੰ ਵੀ ਚਾਹੀਦਾ ਆਪਣਾ ਮਾਂ ਪਿਓ ਦੱਸੇ ਬਿਨਾਂ ਕਿਤੇ ਨਾ ਜਾਣ, ਬਿਨਾਂ ਦੱਸੇ ਕਿਤੇ ਇੱਧਰ ਉੱਧਰ ਨਾ ਜਾਣ। ਜਿੱਥੇ ਵੀ ਜਾਣ ਆਪਣੇ ਮਾਂ ਪਿਓ ਪੇਰੈਂਟਸ ਨੂੰ ਦੱਸ ਕੇ ਜਾਣ ਜੀ।
ਬਿਲਕੁਲ ਜੀ। ਸਰ, ਇਸ ਟਾਈਮ ਬੱਚਾ ਘਰ ਲੈ ਕੇ ਆਏ ਹੋ, ਪਿੰਡ ਦੇ ਵਿੱਚ ਵੀ ਤੁਸੀਂ ਲੋਕਾਂ ਦਾ ਜਿਹੜਾ ਆ ਦੇਖਿਆ ਵੀ ਕਿਸ ਤਰ੍ਹਾਂ ਲੋਕ ਵੇਟ ਕਰਦੇ ਪਏ ਆ, ਇੱਕ ਅਲੱਗ ਤਰ੍ਹਾਂ ਦੀ ਖੁਸ਼ੀ ਹੁੰਦੀ ਹੈ ਨਾ?
ਬਿਲਕੁਲ, ਸਾਨੂੰ ਤਾਂ ਖੁਦ ਨੂੰ ਬਹੁਤ ਖੁਸ਼ੀ ਹੋਈ ਜਦੋਂ ਬੱਚਾ ਮਿਲਿਆ ਸਾਨੂੰ। ਪਰ ਮੇਰੇ ਬੱਚੇ, ਪਬਲਿਕ ਬੰਦੇ, ਪਿੰਡ ਦੇ ਜਿਹੜੇ ਲੋਕ ਨੇ, ਇਹ ਵੀ ਖੁਸ਼ ਨੇ, ਮਾਂ ਪਿਓ ਪੂਰਾ ਖੁਸ਼ ਹੈ ਜੀ। ਅਸੀਂ ਉਹਨਾਂ ਨਾਲ ਸਾਡੀ ਖੁਸ਼ੀਆਂ, ਸਾਡੀ ਖੁਸ਼ੀ ਸਹਿਮਤ ਹੈ ਜੀ।
ਮਿਹਨਤ ਦਾ ਫਲ ਜਿਹੜਾ ਘੱਟ ਸਮੇਂ 'ਚ ਹੀ ਮਿਲ ਗਿਆ।
ਬਿਲਕੁਲ ਜੀ।
ਹਾਂ।